ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਹੈ, ਘਰ ਪਰ ਸਾਰਿਆਂ ਨੇ ਓਕੇ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ। ਤੇ ਇਹ ਬਾਈ ਜਿਹੜੇ ਜਾਨਵਰ ਆਪਾਂ ਭੇਜਣ ਲੱਗੇ ਆ, ਇਹ ਮਣੀ ਬਾਈ ਦਾ ਨਾਮ ਆ ਮਾਨਸਾ ਤੋਂ, ਮਣੀ ਮਾਨਸਾ ਨੂੰ ਭੇਜਣ ਲੱਗੇ। ਇੱਕ ਦੋ ਖਾਨੇ ਵਾਲੀਆਂ ਡੋਲੀਆਂ ਭੇਜਣ ਲੱਗੇ ਤੇ ਦੋ ਜੋੜੇ ਭੇਜਣ ਲੱਗੇ। ਜਿਹੜੇ ਜੋੜੇ ਭੇਜਣ ਲੱਗੇ ਵੀਰ ਜੀ, ਫੁੱਲ ਗਰੰਟੀ ਵਾਲੇ ਜੋੜੇ ਆ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ ਤੇ ਆਪਣੇ ਸੰਪਰਕ ਕਰ ਲਓ ਜੀ। ਆਪਣਾ ਜ਼ਿਲ੍ਹਾ ਹੈਗਾ ਵੀਰ ਜੀ ਫਰੀਦਕੋਟ, ਪਿੰਡ ਕੰਮਿਆਣਾ, ਠੀਕ ਹੈ ਜੀ। ਪੰਜਾਬ ਤੋਂ ਬਿਲੋਂਗ ਕਰਦੇ ਆ, ਠੀਕ ਹੈ ਜੀ। ਕਿਸੇ ਭਰਾ ਨੇ ਵੀ ਜਾਨਵਰ ਲੈਣਾ ਤੇ ਆਪਣਾ ਸੰਪਰਕ ਕਰ ਸਕਦਾ, ਠੀਕ ਹੈ ਜੀ। ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਆ, ਉਡਾਉਣ ਵਾਸਤੇ ਲੈਣੇ, ਚੀਕ ਬੱਚੇ ਲੈਣੇ ਆ ਜਾਂ ਪੱਲੀ ਸਾਫ ਕਬੂਤਰ ਲੈਣੇ ਆ, ਠੀਕ ਹੈ ਜੀ। ਜਿਹੜੇ ਪੱਲੀ ਸਾਫ ਉਡਾਉਣ ਵਾਲੇ ਕਬੂਤਰ ਆ, ਉਹ ਵੀ ਮਿਲ ਜਾਣਗੇ, ਲੱਗੇ ਲਗਾਏ ਜੋੜੇ ਵੀ ਮਿਲ ਜਾਣਗੇ, ਫੁੱਲ ਰਿਜ਼ਲਟ ਤੇ ਗਰੰਟੀ ਵਾਲੇ ਜੋੜੇ ਹੋਣਗੇ। ਮਦੀਨਾ ਆਂਡੇ ਨਾ ਦੇਣ, ਬੱਚੇ ਨਾ ਉੱਡਣ, ਆਪਾਂ ਜੋੜੇ ਵਾਪਸ ਲਵਾਂਗੇ, ਠੀਕ ਹੈ ਜੀ। ਫੁੱਲ ਗਰੰਟੀ ਹੋਈ, ਜੋੜੇ ਉਦੋਂ ਹੀ ਚੇਂਜ ਕਰਕੇ ਦੇਵਾਂਗੇ, ਠੀਕ ਹੈ ਜੀ। ਜੋੜੇ ਨਾਲ ਦੀ ਨਾਲ ਬਦਲ ਜਾਣਾ ਕੋਈ। ਵੈਸੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਅੱਜ ਤੱਕ ਤਾਂ ਨਹੀਂ ਪਰਮਾਤਮਾ ਦੀ ਕਿਰਪਾ ਨਾਲ ਵੀ ਕੋਈ ਉਲਾਂਭਾ ਕਿਸੇ ਭਰਾ ਦਾ ਵੀ ਆ। ਜਿੰਨੇ ਭਰਾ ਲੈ ਗਏ, ਸਾਰਿਆਂ ਦੀ ਆਪਾਂ ਵੀਡੀਓ ਪਾਈ ਆ। ਕਈ ਬੋਲ ਕੇ ਦੱਸ ਦਿੰਦੇ ਉਹਨਾਂ ਦੀ ਵੀਡੀਓ ਪਾ ਦੀ, ਜਿਹੜੇ ਨਹੀਂ ਦੱਸਦੇ ਉਹਨਾਂ ਦੀ ਵੀਡੀਓ ਨਹੀਂ ਪਾਈ ਦੀ, ਠੀਕ ਹੈ ਜੀ। ਜਿਹੜੇ ਬੋਲ ਕੇ ਦੱਸ ਦਿੰਦੇ ਉਹਨਾਂ ਦੀ ਵੀਡੀਓ ਪਾ ਦੀ ਬਈ ਆਹ ਭਰਾ ਦੇ ਕਬੂਤਰ ਆਪਣੇ ਕੋਲ ਗਏ ਤੇ ਉੱਡੇ ਸੀ, ਠੀਕ ਹੈ ਜੀ। ਕਈ ਭਰਾ ਫੋਨ ਤੇ ਦੱਸ ਦਿੰਦੇ, ਵੀਡੀਓ ਨਹੀਂ ਬਣਾ ਕੇ ਪਾਉਂਦੇ, ਆਪਾਂ ਉਹਨਾਂ ਦੀ ਨਹੀਂ ਪਾਉਂਦੇ, ਠੀਕ ਹੈ ਜੀ। ਆਪਦਾ ਆਪਦਾ ਬੰਦੇ ਦਾ ਹਿਸਾਬ ਕਿਤਾਬ ਦਾ, ਆਪਾਂ ਧੱਕੇ ਨਾਲ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਮੁੱਲ ਕਬੂਤਰ ਦਿੰਦੇ। ਫ੍ਰੀ ਦਿੱਤੇ ਹੋਣ ਤੇ ਆਪਾਂ ਕਹੀਏ, ਠੀਕ ਹੈ ਜੀ। ਆਪਾਂ ਮੁੱਲ ਜਾਨਵਰ ਦਿੱਤੇ ਆ, ਅਗਲੇ ਦੀ ਮਰਜ਼ੀ ਵੀਡੀਓ ਪਾਵੇ ਜਾਂ ਨਾ ਪਾਵੇ। ਅਗਲਾ ਜਿੱਤੇ ਜਿੱਤੇ ਸਾਰੇ ਆ, ਬੰਦੇ ਬਾਜ਼ੀਆਂ ਜਿੱਤਦੇ ਆ, ਵਧੀਆ ਬੱਚੇ ਉੱਡਦੇ ਆ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਜਾਨਵਰ ਜਿਹੜੇ ਦੇਈਦੇ ਆ, ਆਪਦੀ ਮਰਜ਼ੀ ਨਾਲ ਜਾਨਵਰ ਦੇਈਦੇ ਤੇ ਫੁੱਲ ਗਰੰਟੀ ਵਾਲੇ ਜਾਨਵਰ ਦੇਈਦੇ, ਠੀਕ ਹੈ ਜੀ। ਬਾਕੀ ਤੁਹਾਨੂੰ ਜਾਨਵਰਾਂ ਦਾ ਹੁਣ ਸ਼ੌਂਕ ਕਰਾ ਦਿੰਦੇ, ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰਕੇ ਤੇ ਭਰਾ ਦੀ ਸਪੋਰਟ ਕਰੋ। ਤੁਹਾਨੂੰ ਪਤਾ ਜਿਹੜੇ ਜਾਲ, ਛਤਰੀਆਂ, ਪਿੰਜਰੇ ਵੇਚਦੇ ਆਪਾਂ ਜਾਂ ਕਬੂਤਰ ਸੇਲ ਕਰਦੇ, ਕੋਈ ਵੀ ਭਰਾ ਕਰਦਾ, ਮੈਂ ਨਹੀਂ ਇਕੱਲਾ, ਉਹ ਆਪਾਂ ਤੁਹਾਡੇ ਕਬੂਤਰਬਾਜ਼ ਭਰਾਵਾਂ ਦੇ ਸਿਰ ਤੇ ਸਾਡੇ ਘਰ ਚੱਲਦੇ ਹੁੰਦੇ ਭਰਾ, ਠੀਕ ਹੈ ਜੀ। ਜੇ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਦੇ ਆ, ਦੋ ਚਾਰ ਗਾਹਕ ਸਾਡੇ ਆਉਂਦੇ ਆ, ਠੀਕ ਹੈ ਜੀ। ਸਾਡਾ ਵਧੀਆ ਕੰਮ ਕਾਰ ਚੱਲਦਾ, ਕਬੂਤਰਬਾਜ਼ ਦੇ ਭਰਾਵਾਂ ਦੀ ਸਪੋਰਟ ਨਾਲ ਹੀ ਚੱਲਦਾ। ਜੇ ਆਪਾਂ ਕਹੀਏ ਵੀ ਅਸੀਂ ਕੀਤਾ ਜਾਂ ਇਹ ਪਰਮਾਤਮਾ ਕਰਨ ਵਾਲਾ ਤੇ ਜਾਂ ਵੀ ਕਬੂਤਰਬਾਜ਼ ਭਰਾ ਜਿਹੜੇ ਸਮਾਨ ਲੈ ਕੇ ਜਾਂਦੇ, ਕਬੂਤਰ ਲੈ ਕੇ ਜਾਂਦੇ ਜਾਂ ਅਗਾਂਹ ਵੀਡੀਓ ਸ਼ੇਅਰ ਕਰਕੇ ਦੱਸ ਪਾਉਂਦੇ ਆ ਵੀ ਬਈ ਇਹਨਾਂ ਕੋਲ ਜਾਨਵਰ ਚੰਗੇ ਆ, ਸਮਾਨ ਵਧੀਆ ਮਿਲਦਾ, ਉਹਨਾਂ ਦਾ ਧੰਨਵਾਦ ਦਿਲੋਂ ਬਈ, ਠੀਕ ਹੈ ਜੀ। ਤੇ ਆਪਣਾ Harjit Singh Kabootar Baji YouTube channel, ਜੇ ਤੁਸੀਂ ਸਰਚ ਮਾਰੋਗੇ Harjit Singh Kabootar Baji YouTube channel, ਉੱਥੇ ਵੀਡੀਓ ਆਪਣੀਆਂ ਸਾਰੀਆਂ ਨਿਕਲ ਆਉਣੀਆਂ ਜਿਹੜੇ ਕਬੂਤਰ ਆਪਾਂ ਸੇਲ ਕਰਦੇ ਆ। ਤੇ ਇੰਸਟਾਗ੍ਰਾਮ ਆਈਡੀ ਹੈਗੀ ਆ ਵੀਰ ਜੀ ਆਪਣੀ ਹਰਜੀਤ ਸਿੰਘ 9293। ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਜਿਹੜਾ YouTube channel ਆਪਣਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਭਰਾ, ਕਿਉਂਕਿ ਜਿਹੜੇ ਆਪਣੇ ਬਹੁਤ ਟਾਈਮ ਹੋ ਗਿਆ YouTube channel ਬਣੇ ਨੂੰ, ਘੰਟੇ ਪੂਰੇ ਨਹੀਂ ਹੋਏ, ਠੀਕ ਹੈ। ਘੰਟੇ ਪੂਰੇ ਹੋਏ ਨੇ ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ ਹੋਣੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਸ਼ੌਂਕ ਕਰਾਉਣੇ, ਸ਼ੌਂਕ ਕਰਕੇ ਜ਼ਰੂਰ ਦੱਸੋ ਜਾਨਵਰ ਕਿੱਦਾਂ ਦੇ ਲੱਗੇ। ਇਹ ਬਾਈ ਜੀ ਨਰ ਆ ਕਾਕੇ ਵਾਲੇ ਕਬੂਤਰਾਂ ਚੋਂ ਆ। ਨਰ ਸ਼ਾਹ ਅੱਖਾਂ ਨਰ ਆ ਕਾਕੇ ਵਾਲੇ ਕਬੂਤਰਾਂ ਜਿਹੜਾ ਭੇਜਣ ਲੱਗੇ ਆਪਾਂ। ਪੂਰਾ ਵਧੀਆ ਨਰ ਆ ਵੀਰੇ, ਫੁੱਲ ਗਰੰਟੀ ਵਾਲੇ ਜਾਨਵਰ ਆ। ਪੰਜੇ ਪੁੰਜੇ ਚੈੱਕ ਕਰ ਸਕਦੇ ਤੁਸੀਂ, ਪੂਰੇ ਵਧੀਆ ਜਾਨਵਰ ਆ। ਮਦੀਨ ਅੱਜ ਸਵੇਰ ਆਂਡੇ ਲਾਹੁਣ ਵਾਲੀ ਆ, ਠੀਕ ਹੈ ਜੀ। ਜੋੜਾ ਪੱਕਾ ਲੱਗਾ ਹੋਇਆ। ਜਿਹੜਾ ਇਹਦੇ ਨਾਲ ਵੀਰ ਜੀ ਨਰ ਆ, ਨਰ ਦੀ, ਨਰ ਕਾਕੇ ਵਾਲਾ। ਤੇ ਜਿਹੜੀ ਆ ਮਦੀਨਾ ਵੀਰ ਜੀ, ਇਹ ਚਿੱਟੀਆਂ ਅੱਖਾਂ ਦੀ ਮਦੀਨਾ ਧੰਨੇ ਵਾਲੇ ਕਬੂਤਰਾਂ ਚੋਂ ਆ ਬਾਈ ਜੀ। ਫੁੱਲ ਗਰੰਟੀ ਹੈ ਜਾਨਵਰਾਂ ਦੀ ਇਹਨਾਂ ਦੀ। ਤੁਸੀਂ ਬਾਕੀ ਵੀਡੀਓ ਦੇਣੇ ਆਪਣੇ ਸ਼ਾਹ ਅੱਖੇ ਚਿੱਟੀਆਂ ਅੱਖਾਂ ਦੇ ਨਿੱਤ ਆਪਾਂ ਬਾਜ਼ੀਆਂ ਛੱਡਦੇ ਆ, ਵਧੀਆ ਬਾਜ਼ੀਆਂ ਜਿੱਤੀ ਦੀਆਂ ਬਾਈ। ਪਰਮਾਤਮਾ ਦੀ ਕਿਰਪਾ ਤੇ ਦੂਸਰੇ ਨੰਬਰ ਤੇ ਤੁਹਾਡੇ ਭਰਾਵਾਂ ਦਾ ਹੱਥ ਚਾਹੀਦਾ ਸਿਰ ਤੇ, ਠੀਕ ਹੈ ਜੀ। ਆਹ ਦੇਖ ਸਕਦੇ ਤੁਸੀਂ, ਪੂਰੀ ਤੰਦਰੁਸਤ ਮਦੀਨਾ, ਆਂਡੇ ਲਾਹੁਣ ਵਾਲੀ ਆ ਮਦੀਨਾ, ਚਿੱਟੀਆਂ ਅੱਖਾਂ ਦੀ ਧੰਨੇ ਵਾਲੇ ਕਬੂਤਰਾਂ ਚੋਂ ਮਦੀਨਾ, ਕਾਕੇ ਵਾਲਿਆਂ ਚੋਂ ਕਬੂਤਰ, ਠੀਕ ਹੈ ਜੀ। ਦੂਜਾ ਵੀ ਤੁਹਾਨੂੰ ਸ਼ੌਂਕ ਕਰਾ ਦੇ ਜਾਨਵਰਾਂ ਦਾ। ਦੂਜਾ ਜਾਨਵਰ ਹੈਗਾ ਵੀਰ ਜੀ ਆਪਣਾ ਕਾਲਸਰਾ, ਜੰਟੇ ਵਾਲੇ ਕਬੂਤਰਾਂ ਚੋਂ ਕਬੂਤਰ ਆ ਜੀ, ਚਿੱਟੀਆਂ ਅੱਖਾਂ ਦਾ ਨਰ ਆ ਇਹ, ਠੀਕ ਹੈ ਜੀ। ਕਾਲੀ ਨੋਕ, ਕਲਫ ਨੋਕਾ ਦੇਖ ਸਕਦੇ ਤੁਸੀਂ। ਜ਼ਰੂਰ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਦੱਸਿਆ ਕਰੋ ਭਰਾ ਵੀ ਜਾਨਵਰ ਫੁੱਲ ਗਰੰਟੀ ਦੇ, ਕੋਈ ਕਿਸੇ ਭਰਾ ਨਾਲ ਵੀ ਅੱਜ ਤੱਕ ਧੋਖਾ ਨਹੀਂ ਆਪਾਂ ਕੀਤਾ ਗਾ, ਠੀਕ ਹੈ। ਜੇ ਕਿਸੇ ਨੂੰ ਕੋਈ ਉਨੀ ਇੱਕੀ ਹੁੰਦੀ ਤਾਂ ਆਪਾਂ ਜਾਨਵਰ ਵਾਪਸ ਮੰਗਾਈਏ, ਠੀਕ ਹੈ ਜੀ। ਆਹ ਕਾਲਸਿਰਾ ਨਰ ਆ ਚਿੱਟੀਆਂ ਅੱਖਾਂ ਦਾ ਬਾਈ ਜੀ, ਜੰਟੇ ਵਾਲੇ ਕਬੂਤਰਾਂ ਚੋਂ ਆ, ਠੀਕ ਹੈ ਜੀ। ਜਿਹੜੀ ਇਹਦੇ ਨਾਲ ਮਦੀਨ ਆ, ਮਦੀਨ ਬਾਈ ਜੀ ਆਪਣੇ ਸੀਰੇ ਵਾਲੇ ਕਬੂਤਰਾਂ ਦੀ ਲੱਗੀ ਵੀ ਆ। ਆਹ ਦੇਖ ਸਕਦੇ ਹੋ, ਚਿੱਟੀਆਂ ਅੱਖਾਂ ਦੀ ਕਲਫ ਨੋਕੀ ਮਦੀਨ ਆ। ਬਹੁਤ ਸੋਹਣੇ ਜਾਨਵਰ ਆ ਬਾਈ ਜੀ, ਪੂਰਾ ਰਿਜ਼ਲਟ ਇਹਨਾਂ ਦਾ ਵਧੀਆ। ਦੇਖ ਸਕਦੇ ਤੁਸੀਂ, ਚਿੱਟੀਆਂ ਅੱਖਾਂ ਦੀ ਕਲਫ ਨੋਕੀ ਮਦੀਨਾ ਤੇ ਪੂਰਾ ਰਿਜ਼ਲਟ ਜੋੜੇ। ਬਾਕੀ ਤੁਹਾਨੂੰ ਦੁਬਾਰੇ ਇੱਕ ਵਾਰੀ ਫੇਰ ਕਰਾਉਣੇ ਸ਼ੌਂਕ। ਆਹ ਦੋਨੇ ਜੋੜੇ ਭੇਜਣ ਲੱਗੇ ਆ ਮਣੀ ਮਾਨਸਾ ਭਰਾ ਕੋਲੇ, ਠੀਕ ਹੈ ਜੀ। ਆਹ ਚਿੱਟੀਆਂ ਅੱਖਾਂ ਦੀਆਂ ਦੋਨੇ ਵੀਰੇ ਮਦੀਨਾ, ਠੀਕ ਹੈ ਜੀ। ਇੱਕ ਧੰਨੇ ਵਾਲੇ ਕਬੂਤਰਾਂ ਚੋਂ, ਇੱਕ ਆਪਣੇ ਸੀਰੇ ਵਾਲੇ ਕਬੂਤਰਾਂ ਚੋਂ, ਠੀਕ ਹੈ। ਜਿਹੜੀ ਧੰਨੇ ਵਾਲੇ ਕਬੂਤਰਾਂ ਦਾ ਚੌਟਾ ਧੌਣ ਦੇ ਉੱਤੇ ਕਲਫ ਨੋਕੀ ਆ, ਦੂਜੀ ਸਫੇਦ ਚਿੱਟੀ ਆ, ਠੀਕ ਹੈ ਜੀ। ਆਹ ਜੰਟਿਆਂ ਚੋਂ ਨਰ ਆ ਕਾਲਸਰਾ ਚਿੱਟੀਆਂ ਅੱਖਾਂ ਦਾ ਜੀ, ਕਾਕਿਆਂ ਚੋਂ ਕਬੂਤਰ ਆ ਵੀਰੇ ਸ਼ਾਹ ਅੱਖਾਂ। ਇਹ ਚਾਰ ਜਾਨਵਰ ਭੇਜਣ ਲੱਗੇ ਆ ਤੇ ਚਾਰੇ ਵੀਰੇ ਫੁੱਲ ਗਰੰਟੀ ਵਾਲੇ ਲੱਗੇ ਜੋੜੇ ਆ। ਬਾਕੀ ਕਿਸੇ ਭਰਾ ਨੇ ਵੀ ਲੈਣਾ, ਆਹ ਦੇਖ ਲਓ, ਆਪਾਂ ਜੋੜੇ ਜਮਾਂ ਪੱਕੇ ਕਰਕੇ ਮਿਲਾ ਕੇ ਫੇਰ ਦੇਈਦੇ, ਕਿਸੇ ਭਰਾ ਨੇ ਜਾਨਵਰ ਲੈਣੇ ਆ। ਬਾਕੀ ਤੁਸੀਂ ਸ਼ੌਂਕ ਕਰਕੇ ਦੱਸੋ, ਪੂਰੇ ਵਧੀਆ ਜਾਨਵਰ ਹੁੰਦੇ ਵੀਰੇ ਆਪਣੇ ਕੋਲੇ। ਆਹ ਸਾਰੇ ਸੇਲ ਵਾਸਤੇ ਜਾਨਵਰ ਆ, ਹੋਰ ਵੀ ਜਾਨਵਰ ਆਪਣੇ ਕੋਲੇ ਪਿੱਛੇ ਵਾਧੂ ਫਿਰਦੇ ਆ। ਕਿਸੇ ਭਰਾ ਨੇ ਜਾਨਵਰ ਲੈਣੇ ਤੇ ਆਪਣੇ ਸੰਪਰਕ ਕਰ ਲਓ ਤੇ ਵੀਡੀਓ ਕਰ ਦਿਓ ਸ਼ੇਅਰ। Thank you ਵੀ, ਧੰਨਵਾਦ।